ਰੋਕ ਲਓ ਜੀ, ਪਿੱਛੇ ਕਰ ਲਓ ਜੀ। ਕਲੀ ਪਵਾਉਣੀ ਆ, ਕਲੀ ਵਾਲਾ ਵੀਰ ਕਲੀ ਪਾ ਦਿਆ ਕਰੋ। ਜਿਹੜੀ ਪਹਿਲੀ ਲਾਈਨ ਆ ਪਹਿਲਾਂ ਉੱਥੇ ਪਾ ਦਿਓ, ਹੋਰ ਕਰੋ ਜੀ, ਪਿੱਛੇ ਕਰੋ ਜੀ। ਆ ਗਈ ਮੇਨ ਲਾਈਨ ਇੱਥੇ। ਆਹ Tractor ਕਹਿੰਦੇ ਜੀ ਮਾਜਰੀ ਪਿੰਡ ਤੋਂ ਪੁੱਜਿਆ। ਮਾਜਰੀ ਪਿੰਡ ਕਹਿੰਦੇ ਲੁਧਿਆਣੇ ਜ਼ਿਲ੍ਹੇ ਦਾ ਡੇਹਲੋਂ ਦੇ ਲਾਗੇ ਕਰਕੇ ਪ੍ਰਸਿੱਧ ਪਿੰਡ ਆ। ਇਸ ਤੋਂ ਬਾਅਦ ਭੱਠਲ ਵਾਲੇ ਵੀਰਾ ਜੀ ਤੁਹਾਡਾ ਨੰਬਰ ਆ Tractor ਗਰਾਊਂਡ ਦੇ। ਸੱਦ ਲਓ ਜੀ, ਫੋਨ ਕਰ ਦਿਓ। ਹਾਂਜੀ, ਮਾਜਰੀ ਪਿੰਡ ਤੋਂ ਪੁੱਜਿਆ ਹੋਇਆ Tractor ਆ। ਗੁਰੂ ਸਰ ਪਾਤਸ਼ਾਹੀ ਸੇਵੀ 911 ਜਿਹੜਾ ਇਹ Tractor ਮੇਰੇ ਵੀਰੋ, ਇਹ ਤੇ ਕਹਿੰਦੇ ਖੁਸ਼ਵੰਤ ਜਵੰਦਾ ਕੈਨੇਡਾ ਦੇ ਵਿੱਚ ਬੈਠਾ ਵੱਡਾ ਮਾਣ ਕਰਦਾ, ਮਹੇਰਨੇ ਵਾਲਾ ਖੁਸ਼ਵੰਤ ਜਵੰਦਾ ਮਾਣ ਕਰਦਾ ਮੇਰੇ ਵੀਰੋ। ਖੁਸ਼ਹਾਲ ਜਵੰਦਾ ਸਾਡਾ ਵੀਰੇ ਸਾਈਡ ਤੇ ਉਹਦੇ ਤੋਂ। ਚਲੋ ਜੀ, ਲਓ ਸਾਹਮਣੇ ਕਹਿੰਦੇ 911 ਮੇਰੇ ਵੀਰੋ, 911। ਉਹ ਖੁਸ਼ਹਾਲ ਜਵੰਦਾ ਕੈਨੇਡਾ ਦੇ ਵਿੱਚ ਬੈਠਾ ਆਹ Tractor ਨੂੰ ਪ੍ਰਦਰਸ਼ਨ ਕਰੀ ਜਾਂਦਾ ਓਏ ਮੇਰੇ ਮਿੱਤਰੋ। ਇਹ ਕਹਿੰਦੇ ਮਹੇਰਨੇ ਵਾਲਾ ਖੁਸ਼ਹਾਲ ਜਵੰਦੇ ਦਾ, ਇਹ ਕਹਿੰਦੇ ਜਾਨ ਤੋਂ ਪਿਆਰਾ Tractor ਆ, 911 ਕਹਿੰਦੇ ਆ। ਉਹ ਕਹਿੰਦੇ ਮੂਸੇ ਵਾਲੇ ਦੀ ਪਸੰਦ ਆ ਕਿ ਸਿਰੇ ਤੋਂ ਲੰਘਣਾ ਉਹ ਫਲਾਈ ਕਰਕੇ ਬਈ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ,
ਆਹ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਮੇਰੇ ਵੀਰੋ। ਦਿਲਪ੍ਰੀਤ ਭਨੇਰ ਤੇ ਰਵੀ ਭਨੇਰ ਮਾਣ ਕਰਦੇ ਆ ਮੁੰਡੇ ਦੀ ਖੇਡ ਦੇ ਉੱਤੇ ਮੇਰੇ ਵੀਰੋ। ਆਹ ਵੇਖੋ ਸਾਹਮਣੇ ਕਹਿੰਦੇ ਮਾਜਰੀ ਵਾਲਿਆਂ ਦਾ HMT company ਦਾ ਕਹਿੰਦੇ 911 ਆਉਂਦਾ, ਆਹ 911 ਆਉਂਦਾ ਮੇਰੇ ਵੀਰੋ। ਉਹ PB 31 ਵਾਲੇ ਦੀ ਪਹਿਲੀ ਪਸੰਦ ਆ, ਆਹ PB 31 ਵਾਲੇ ਦੀ ਪਹਿਲੀ ਪਸੰਦ ਕਹਿੰਦੇ ਮੂਸੇ ਵਾਲੇ ਦੀ ਮੇਰੇ ਵੀਰੋ। ਆਹ ਵੇਖੋ ਸਾਹਮਣੇ ਐਨ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ, ਉਹ ਬੱਲੇ ਬੱਲੇ,
ਸ਼ਾਬਾਸ਼ ਸ਼ਾਬਾਸ਼। ਜ਼ੋਰ ਤੇ ਜਵਾਨੀ ਵਾਲੀ ਗੱਲ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਔਰ ਜ਼ੋਰ ਲੱਗਾ ਹੋਇਆ Tractor ਕਹਿੰਦੇ ਪੂਰਾ ਆਲਾ ਦਰਜੇ ਦਾ ਪ੍ਰਦਰਸ਼ਨ ਕਰਦਾ। ਹੁਣ ਗੱਡੀ ਫੜ ਲਈ, ਹੁਣ ਬਰਾਬਰ ਤੇ ਚੱਲੂਗਾ। ਔਰ ਦੇਖੋ, ਔਰ ਦੇਖੋ ਗਰਾਊਂਡ ਦੇ ਉੱਤੇ ਇਹ ਕਹਿੰਦੇ ਕਾਲੇ ਬੱਦਲ ਛਾਉਂਦੇ ਜਾਂਦੇ ਆ, ਇਹ ਕਾਲੇ ਬੱਦਲ ਛਾਉਂਦੇ ਜਾਂਦੇ ਆ। ਇਹ ਕਹਿੰਦੇ ਇੰਡੀਅਨ ਆਇਲ ਦਾ ਤੇਲ ਪੀਤਾ ਹੋਇਆ ਓਏ ਜਿਹੜਾ ਇਹ ਕਹਿੰਦੇ ਹੁਣ ਉਹ ਕਾਲਾ ਧੂੰਆਂ ਬਣ ਕੇ ਨਿਕਲਦਾ ਓਏ।
ਕਾਲਾ ਧੂੰਆਂ ਬਣ ਕੇ ਨਿਕਲਦਾ। ਆਓ ਸਾਹਮਣੇ ਮੇਰੇ ਵੀਰੋ, ਐਨ ਕੇ ਧੂੜਾ ਪੱਟੀ ਜਾਂਦੇ ਨੇ। ਔਰ ਜਿਨ੍ਹਾਂ ਨੇ ਤੇਲ ਇੰਡੀਅਨ ਆਇਲ ਦਾ ਪੀਤਾ, ਔਰ ਜਿਨ੍ਹਾਂ ਨੇ ਤੇਲ ਇੰਡੀਅਨ ਆਇਲ ਦਾ ਪੀਤਾ, ਆਓ ਵੇਖੋ ਮੈਦਾਨ ਦੇ ਵਿੱਚ ਐਨ ਕਹਿੰਦੇ HMD company ਦਾ 911 ਆਉਂਦਾ ਮੇਰੇ ਵੀਰੋ।
ਓਏ ਸਾਹਮਣੇ 911 911 ਖੁਸ਼ਹਾਲ ਜਵੰਦਾ ਕੈਨੇਡਾ ਵਾਲਾ, ਉਹ ਮਹੇਲੇ ਵਾਲਾ। ਓਏ ਸਾਹਮਣੇ ਕਹਿੰਦੇ ਉਹ ਦੇਖ ਮਿੱਤਰਾ, ਉਹ 13 ਟਰੈਕਟਰਾਂ ਦਾ ਓਏ।
ਉਹ ਬੱਲੇ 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 ਬੱਲੇ।
ਅੱਠ ਕੁਰਸੀ ਤੇ ਬਹਿ ਕੇ ਨਹੀਂ ਸਰਨਾ, ਕਲੀ ਪਾ ਦਿਆ ਕਰੋ ਥੋੜ੍ਹਾ ਜਿਹਾ। ਉਹ ਜਿਹੜਾ ਕਲੀ ਪਾ ਦਿਆ ਕਰੋ, ਜ਼ਰੂਰੀ ਆ। ਇਹਦਾ ਟਾਈਮ ਆ ਜੀ ਜਿਹੜਾ, ਹੁਣ ਨਹੀਂ ਪਾਉਣੀ। ਹੁਣ ਤਾਂ ਪਤੰਗ ਉੱਡ ਗਈ, ਹੁਣ ਨਹੀਂ ਪਾਉਣੀ। ਇਹਦਾ ਟਾਈਮ ਆ ਜੀ 2 ਮਿੰਟ 7 ਸੈਕਿੰਡ।